anndata kisan union ਦੇ ਆਲ ਇੰਡੀਆ ਪ੍ਰਧਾਨ gurmukhsinghvirk ਨੇ ਸੂਬਾ ਪ੍ਰਧਾਨ tejindersinghnimana ਨੂੰ ਗੰਭੀਰ ਇਲਜ਼ਾਮਾਂ ਤੋਂ ਬਾਅਦ ਉਹਨਾਂ ਦੇ ਅਹੁਦੇ ਤੋਂ ਬਰਖਾਸਤ ਕਰ ਦਿੱਤਾ ਹੈ। gurmukhsinghvirk ਦਾ ਕਹਿਣਾ ਹੈ ਕਿ tejindersinghnimana ਨੇ ਉਹਨਾਂ ਦੀ ਯੂਨੀਅਨ ਤੋਂ ਅਲੱਗ ਹੋ ਕੇ ਆਪਣੀ ਹੀ ਇੱਕ ਰਲਦੇ ਮਿਲਦੇ ਨਾਮ ਵਾਲੀ ਯੂਨੀਅਨ ਬਣਾ ਲਿੱਤੀ ਹੈ ਤੇ ਬਾਕੀ ਅਹੁਦੇਦਾਰਾਂ ਦਾ ਇਸ ਮਾਮਲੇ 'ਚ ਕੀ ਕਹਿਣਾ ਹੈ, ਇਸ ਬਾਰੇ ਤੁਹਾਨੂੰ ਸਾਰੀ ਵੀਡੀਓ ਦੇਖ ਕੇ ਹੀ ਪਤਾ ਚੱਲੇਗਾ ਤੇ ਸਾਰੀ ਵੀਡੀਓ ਨੂੰ ਧਿਆਨ ਨਾਲ ਦੇਖੋ ਤੇ ਸੁਣੋ ਕਿ ਸਾਰਾ ਮਾਮਲਾ ਕੀ ਸੀ।
ਮੈਂ ਸਰਦਾਰ ਗੁਰਮੁਖ ਸਿੰਘ, anndata kisan union ਤੋਂ ਸੰਯੋਜਕ ਆਲ ਇੰਡੀਆ।
ਸਰ, ਕਾਨਫਰੰਸ ਰੱਖੀ ਜਿਹੜੀ ਅੱਜ ਪ੍ਰੈਸ
ਅੱਜ ਜਿਹੜੀ ਰੱਖੀ ਗਈ ਆ, ਉਹ ਇਸ ਗੱਲ ਤੇ ਵਾਸਤੇ ਰੱਖੀ ਗਈ ਆ ਕਿ ਤਰਨਜੀਤ ਜੀ ਨਿਮਾਣਾ, ਜਿਹੜੇ ਮੇਰੇ ਇੱਕ ਸੂਬਾ ਪ੍ਰਧਾਨ ਸੀਗੇ, ਉਹਨਾਂ ਨੇ ਇੱਕ ਬਹੁਤ ਵੱਡੀ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਆ ਕਿ ਜਿਹੜੀ ਮੇਰਾ ਇੱਕ ਮਿਹਨਤ, ਇੰਨੇ ਸਾਲਾਂ ਦੀ ਜਿਹੜੀ ਮਿਹਨਤ ਸੀ, ਅੱਜ 15 ਸਟੇਟਾਂ ਦੇ ਵਿੱਚ ਇਹ ਅੰਨਦਾਤਾ ਕੰਮ ਕਰਦਾ। ਅਗਰ ਕੋਈ ਸਭ ਤੋਂ ਵੱਡਾ ਆਲ ਇੰਡੀਆ ਦੇ ਵਿੱਚ ਕੋਈ ਸੰਗਠਨ ਆ, ਤੁਸੀਂ ਵੇਖ ਸਕਦੇ ਹੋ ਫੇਸਬੁੱਕਾਂ ਤੇ, YouTube ਤੇ, ਮੈਂ ਤੁਹਾਨੂੰ ਸਬੂਤ ਦਿਆਂਗਾ ਬਿਲਕੁਲ ਇਸ ਚੀਜ਼ ਦਾ ਵੀ ਕਿੰਨੇ ਕੁ ਸਟੇਟਾਂ 'ਚ ਮੇਰਾ ਇਹ ਜਿਹੜਾ ਸੰਗਠਨ ਹੈ। ਪਰ ਉਸ ਬੰਦੇ ਨੇ ਜੇ ਤੂੰ ਇਦਾਂ ਹੀ ਕਰਨਾ ਸੀ ਤੇ ਤੂੰ ਵੈਸੇ ਕਰ ਲਾ, ਪਰ ਆਹ ਐਡਾ ਭਾਈ ਕਨ੍ਹਈਆ ਜੀ ਦੀ ਟਰਸਟ ਦੇ ਬਾਰੇ ਮੈਨੂੰ ਬਹੁਤ ਵਾਰ ਲੋਕਾਂ ਨੇ ਕਿਹਾ, ਮੈਨੂੰ ਜਿਹੜੇ ਬੈਠੇ ਸੀਗੇ, ਮੈਨੂੰ ਬਹੁਤ ਵਾਰ ਕਿਹਾ ਕਿ ਵੀਰ ਜੀ ਆ ਮਨਜੀਤ ਜੀ ਬੈਠੇ ਨੇ, ਸਾਗਰ ਜੀ ਬੈਠੇ ਨੇ, ਦਲੀਪ ਜੀ, ਆ ਕੈਪਟਨ ਸਾਹਿਬ, ਕਈਆਂ ਨੇ ਮੈਨੂੰ ਇਹਨਾਂ ਦੇ ਬਾਰੇ ਕਿਹਾ ਕਿ ਵੀਰ ਜੀ ਇਹ ਖੂਨਦਾਨ ਕੈਂਪਾਂ ਦਾ ਇੱਕ ਬਹੁਤ ਵੱਡਾ ਇੱਕ ਜਿਹੜਾ ਇੱਕ ਪੈਸਾ ਬਣਾਉਣ ਦਾ ਇੱਕ ਸਟੰਟ ਬਣਾਇਆ ਹੋਇਆ ਤੇ ਤੁਸੀਂ ਇਹਦੇ ਤੇ ਕੋਈ ਕਿਉਂ ਤੁਸੀਂ ਇਹਦੇ ਤੇ ਕੋਈ ਐਕਸ਼ਨ ਨਹੀਂ ਲੈਂਦੇ? ਪਰ ਜਦੋਂ ਇਹ ਮੇਰੇ ਨਾਲ ਜੁੜਿਆ ਸੀ, ਇਸ ਸ਼ਖਸ ਨੇ ਮੈਨੂੰ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਚੁੱਕ ਕੇ, ਜਿਹੜੀ ਮੇਨ ਗੱਲ ਸੀ, ਮੈਨੂੰ ਤਾਂ ਢਾਹ ਲਾ ਦੇ ਕੋਈ ਗੱਲ ਨਹੀਂ ਹੈਗੀ, ਪਰ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਚੁੱਕ ਕੇ ਉਹਦਾ ਨਾਂ ਲੈ ਕੇ ਆਪਣੇ ਬੱਚਿਆਂ ਦੀ ਕਸਮ ਖਾ ਕੇ ਕਿ ਮੈਂ ਕਦੀ ਜ਼ਿੰਦਗੀ ਦੇ ਵਿੱਚ ਇਹ ਕਦੀ ਵੀ ਕੋਈ ਆਪਣੇ ਸੰਗਠਨ ਜਾਂ ਕਿਸੇ ਪਾਰਟੀ ਵਿੱਚ ਜਾਵਾਂਗਾ ਤੇ ਮੈਨੂੰ ਨਰਕਾਂ ਦੇ ਵਿੱਚ ਵੀ ਢੋਈ ਨਾ ਮਿਲੇ, ਇਹ ਗੱਲ ਉਹਨੇ ਨਹੀਂ ਕਹੀ ਹੋਈ ਤੇ ਮੈਂ 1 ਲੱਖ ਰੁਪਈਆ ਮੱਥਾ ਟੇਕਦਾ ਵਾਂ, ਇਹ ਆਪਣਾ ਪਰਿਵਾਰ ਬੱਚੇ ਲੈ ਕੇ ਜਾਵੇ ਜਾਂ ਅਸੀਂ ਜਾਂਦੇ ਹਾਂ। ਪਰ ਗੁਰੂ ਗ੍ਰੰਥ ਸਾਹਿਬ ਨਾਲ ਜਿਹੜੀ ਇਹਨੇ ਵਿਸ਼ਵਾਸ ਚ ਲੈ ਕੇ ਸਾਡੇ ਨਾਲ ਕੀਤੀ, ਸਭ ਤੋਂ ਵੱਡੀ ਤਾਂ ਗੱਲ ਜਿਹੜੀ ਏ ਉਹ ਆ।
ਉਹ ਗੰਭੀਰ ਇਲਜ਼ਾਮ ਲਗਾਉਂਦੇ ਕਹਿੰਦੇ ਜੀ ਪਾਰਟੀ ਕਿਸੇ ਰਾਜਨੀਤਿਕ ਪਾਰਟੀ ਦੇ ਤੁਸੀਂ ਸ਼ਹਿ ਦੇ ਉੱਤੇ ਜਿਹੜਾ ਕੰਮ ਕਰ ਰਹੇ ਹੋ, ਉਹ ਗੰਭੀਰ ਇਲਜ਼ਾਮ ਲਗਾਉਂਦੇ ਨੇ ਤੁਹਾਡੇ।
ਹੁਣ ਕੀ ਮਸਲਾ ਸਰ?
ਮੈਂ ਤੁਹਾਨੂੰ ਇੱਕ ਦੱਸ ਦਿੰਦਾ ਵੀਰ ਜੀ, ਬਹੁਤ ਵੱਡਾ ਤੁਹਾਡਾ ਸਵਾਲ ਆ। ਮੈਂ ਅੱਜ ਤੋਂ 15 ਸਾਲ ਪਹਿਲਾਂ ਰਾਜੀਵ ਬ੍ਰਿਗੇਡ ਦਾ ਡਿਪਟੀ ਚੀਫ ਸੀ ਆਲ ਇੰਡੀਆ ਦਾ। ਇਹ ਗੰਦੀ ਰਾਜਨੀਤੀ ਨੂੰ ਛੱਡ ਕੇ ਵੀਰ ਜੀ ਮੈਂ ਇਸ ਵਿੱਚ ਆਇਆ ਵਾਂ ਸੁੱਚੀ ਤੇ ਸੁੱਚੀ। ਮੇਰੇ ਇਲਾਕੇ ਦੇ ਵਿੱਚ ਤੁਸੀਂ ਪਤਾ ਕਰ ਲਓ, 1100 ਰੁਪਈਆ ਇਨਾਮ ਆ। ਜੇ ਕੋਈ ਮੇਰਾ 1100 ਰੁਪਈਆ ਇਨਾਮ, ਜੇ ਕੋਈ ਬੰਦਾ ਕਹਿ ਦੇ ਵੀ ਗੁਰਮੁਖ ਸਿੰਘ ਨੇ ਮੋਬਾਈਲ ਦੇ ਉੱਤੇ ਝੂਠ ਬੋਲਿਆ ਤੇ ਵੀਰ ਜੀ ਮੈਂ ਉੱਥੇ ਬਾਹਰ ਖਲੋ ਜਾਵਾਂਗਾ ਤੇ ਮੇਰਾ ਮੂੰਹ ਕਾਲਾ ਕਰ ਦਿਆ ਜੀ। ਪਰ ਮੇਰੇ ਉੱਤੇ ਜਦੋਂ ਐਡਾ ਵੱਡਾ ਇਲਜ਼ਾਮ ਲਾਇਆ ਇਸ ਨੇ, ਜਿਹੜਾ ਬੰਦਾ ਰਾਜਨੀਤੀ ਨੂੰ ਛੱਡ ਕੇ, ਮੈਂ ਇੱਕ ਪਹਿਲਾ ਬੰਦਾ ਵਾਂ ਜਿਹਨੇ ਕਦੀ ਜ਼ਿੰਦਗੀ ਦੇ ਵਿੱਚ, ਤੁਹਾਨੂੰ ਮੈਂ ਦੱਸਦਾ, ਇੰਨਾ ਕੁ ਮੇਰਾ ਰੋਹਬ ਸੀ ਪਾਰਟੀਆਂ ਦੇ ਵਿੱਚ, ਕਾਂਗਰਸ ਦੇ ਵਿੱਚ ਮੇਰਾ ਸਿੱਧਾ ਸੋਨੀਆ ਦੇ ਕੋਲ ਜਾਣਾ, ਡਾਕਟਰ ਮਨਮੋਹਨ ਸਿੰਘ ਕੋਲ ਜਾਣਾ ਔਰ ਰਾਹੁਲ ਜੀ ਦਾ ਪ੍ਰਭਾਰੀ ਬਣ ਕੇ ਮੈਂ ਜਾਂਦਾ ਰਿਹਾ। ਪਰ ਉਸ ਚੀਜ਼ ਗੰਦੀ ਰਾਜਨੀਤੀ ਨੂੰ ਛੱਡ ਕੇ ਵੀਰ ਜੀ ਮੈਂ ਕਿਹਾ ਨਹੀਂ, ਸਵਾਸ ਜਿਹੜੇ ਨੇ ਬੜੇ ਘੱਟ ਨੇ, ਅਸਾਂ ਕੁਝ ਜਾਣਾ ਤੇ ਕੁਝ ਲੈ ਕੇ ਬਣਾ ਕੇ ਜਾਣਾ ਦੁਨੀਆ ਦੇ ਉੱਤੇ ਕੁਝ। ਅਸੀਂ ਇਹ
ਕਦੋਂ ਛੱਡੀ ਸੀ ਤੁਸੀਂ ਰਾਜਨੀਤੀ, ਕਦੋਂ ਤੋਂ ਛੱਡੀ ਹੋਈ ਹੈ?
ਮੈਨੂੰ ਅੱਜ 15 ਸਾਲ ਹੋ ਗਏ ਵੀਰ ਜੀ ਇਸ ਨੂੰ।
ਜਿਹੜੀ ਕਿ ਮੈਂ 18 ਸਾਲ ਜਿਹੜੀ ਮੈਂ ਰਾਜਨੀਤੀ ਨੂੰ ਛੱਡ ਕੇ ਤੇ ਆ ਅੰਨਦਾਤਾ ਦਾ ਜਿਹੜਾ ਪਹਿਲਾਂ ਮੈਂ bharatiya kisan union ਦੇ ਵਿੱਚ ਸੀਗਾ, ਉੱਥੋਂ ਕਰਕੇ ਤੇ ਫਿਰ ਹੁਣ ਮੈਂ ਜਿਹੜਾ ਕਿ ਅੰਨਦਾਤਾ ਜਿਹੜੀ 10 ਸਾਲ ਤੋਂ ਮੇਰੀ ਅੰਨਦਾਤਾ ਦੀ ਸੀਗੀ, ਇਹਨੂੰ ਆਪਾਂ ਇਹ ਤੋਂ ਪਹਿਲਾਂ ਜਿਹੜੇ ਕੋਈ ਇਲਜ਼ਾਮ ਇਹ ਵੀ ਲਾਇਆ ਕਿ ਅੰਨਦਾਤਾ ਨੂੰ ਕੋਈ ਜਾਣਦਾ ਨਹੀਂ। ਪਹਿਲਾਂ ਨਿਸ਼ਾਨ ਸਿੰਘ ਸੀ ਮੇਰਾ ਜਿਹੜਾ ਸਟੇਟ ਦਾ ਪ੍ਰਧਾਨ, ਬਾਬਾ ਮੜੀਆ ਵਾਲਾ ਜਿਹੜਾ ਵਰਿਆਮ ਸਿੰਘ ਸੀਗਾ ਉਹਨਾਂ ਦਾ ਬ੍ਰਦਰ ਸੀਗਾ, ਉਸ ਤੋਂ ਬਾਅਦ ਨਸੀਬ ਸਿੰਘ ਸੀਗਾ। ਉਹ ਜਿਹੜਾ ਕਈ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਆ ਕਿ ਵੀ ਮੈਂ ਹੀ ਸਟਾਰਟ ਕੀਤੀ ਆ, ਤੇ ਐਦਾਂ ਦੇ ਘਟੀਆ ਘਿਨਾਉਣੇ ਕਿਸੇ ਦੇ ਉੱਤੇ ਲਾਣਾ। ਇਹ ਮੇਰੀ ਕਰੀਮ ਉਹ ਸੀਗੀ ਜਿਹੜੀ ਜੁੜੀ ਹੋਈ।
ਸਰ, ਜਿਹੜੀ ਉਹਨਾਂ ਨੇ ਹੁਣ ਬਣਾਈ ਯੂਨੀਅਨ ਅੰਨਦਾਤਾ ਮਜ਼ਦੂਰ ਯੂਨੀਅਨ, ਕੀ ਕਹਿਣਾ ਚਾਹੁੰਦੇ?
ਮੈਂ ਕਹਿੰਦਾ ਜੀ ਕਮਾਲ ਦੀ ਗੱਲ ਹੈ, ਤੂੰ ਬਣਾ ਜਾਣਾ ਹੈ ਤੇ ਵੈਸੇ ਚਲਾ ਜਾ ਯਾਰ, ਮੈਨੂੰ ਕਹਿੰਦੇ ਮੈਂ ਤੇਰੀ ਹੈਲਪ ਕਰਦਾ। ਦੁਨੀਆ ਨਿਕਲ ਗਈ ਇਸ ਅੰਨਦਾਤਾ ਤੋਂ, ਪਤਾ ਨਹੀਂ ਕਿੰਨੇ ਕੁ ਸੰਗਠਨ ਨਿਕਲੇ ਆਪਣੇ, ਪਰ ਅੱਜ ਤੱਕ ਐਡੀ ਘਟੀਆ ਘਿਨਾਉਣੀ ਹਰਕਤ ਕਿਸੇ ਨੇ ਕੀਤੀ ਕਿ ਅੰਨਦਾਤਾ ਮੇਰੇ ਹੀ ਬਿੱਲੇ, ਮੇਰਾ ਹੀ ਸਿਸਟਮ। ਹੋਣ ਵਾਲੇ 5000 ਦੇ ਬਿੱਲੇ ਮੈਂ ਦੇ ਕੇ 5 ਦਿਨ 10 ਦਿਨ ਪਹਿਲਾਂ ਮੇਰੇ ਘਰ ਗਿਆ ਤੇ ਕੱਲ ਪਰਸੋਂ ਮੇਰੇ ਨਾਲ ਗੱਲ ਹੋਈ ਆ ਕਿ ਵੀਰ ਜੀ ਮੈਨੂੰ ਜਿਹੜੇ ਪੈਸੇ ਆ ਕਿ ਬਈ ਉਹ ਖਾਤੇ ਵਿੱਚ ਪਾ ਦੇ, ਕਮ ਸੇ ਕਮ ਬਿੱਲੇ ਦੇ ਤੇ ਪਾ ਦੇ ਯਾਰ, ਇੰਨੇ ਇੰਨੇ ਨੇ ਪੈਸੇ ਤੂੰ ਕਿਧਰੇ 32,000, ਇਹਨਾਂ ਲੋਕਾਂ ਨੂੰ ਪਤਾ ਕਿੰਨੇ ਕਿੰਨੇ ਹਜ਼ਾਰ ਰੁਪਇਆ ਇਕੱਠਾ ਹੋਇਆ, ਕਿੱਥੋਂ ਕਿੱਥੋਂ ਲਿਆ। 15-15 ਹਜ਼ਾਰ ਰੁਪਏ ਦੇ ਕਾਰਡ ਬਣ ਕੇ ਇੱਕ ਇੱਕ ਬੰਦੇ ਤੋਂ ਕਾਰਡ, ਜਲੰਧਰ ਦਾ ਪ੍ਰਧਾਨ ਹੈ 15,000 ਰੁਪਇਆ ਕਾਟਾ ਕਾਟਾ ਦਾ, ਮੇਰੇ ਕੋਲ 15 ਰੁਪਏ ਵੀ ਦਿੱਤੇ ਗਏ ਤੇ ਮੇਰਾ ਗੁਰੂ ਜਾਣਦਾ, ਹਾਜ਼ਰ ਨਾਜ਼ਰ।
ਕੀ ਉਹਨਾਂ ਨੇ ਤੁਹਾਡੇ ਨਾਮ ਦੇ ਪੈਸੇ ਇਕੱਠੇ ਕੀਤੇ?
ਬਿਲਕੁਲ ਜੀ, ਅੰਨਦਾਤਾ ਦੇ ਨਾਂ ਦੇ ਨਿਰੇ ਪੈਸੇ ਇਕੱਠੇ ਕਰਨ ਵਾਸਤੇ ਹੀ ਇਹਨੇ ਬਣਾਈ ਹੋਈ ਏ ਜਿਹੜੀ ਭਾਈ ਕਨ੍ਹਈਆ ਵਾਲਾ ਜਿਹੜਾ ਤੇ ਪੈਸੇ ਇਕੱਠੇ ਕਰਨ ਵਾਸਤੇ ਉਹਨੂੰ ਪਤਾ ਲੱਗ ਗਿਆ ਯਾਰ ਇਹ ਤੇ ਬਹੁਤ ਵੱਡਾ ਇੱਕ ਮਸਲਾ ਹੈ, ਇਹ ਤੇ ਮਜ਼ਾ ਆ ਗਿਆ ਮੈਨੂੰ। ਇਹ ਜਦੋਂ ਮੈਂ ਜਿੱਧਰ ਵੀ ਜਾਂਦਾ ਮੇਰਾ ਕਾਰਡ ਜਿਹੜਾ ਤੱਕਦੇ ਸੀ ਮੇਰਾ ਟੂਲ ਦੇ ਉੱਤੇ ਹੈ ਕਾਰਡ ਚੱਲਦਾ ਹੈ ਕਿ ਕਿਉਂਕਿ ਇਹਨੇ ਮੇਰਾ ਮੈਂ ਇਹਨੂੰ ਕੋਈ ਜਗ੍ਹਾ ਨਹੀਂ ਛੱਡੀ। ਪ੍ਰਧਾਨ ਜੀ ਸਭ ਤੋਂ ਵੱਡੀ ਗੱਲ ਇਹ ਹੈਗੀ ਕਿ ਮੇਰੇ ਦਿਲ 'ਚ ਕੋਈ ਗੱਲ ਹੈ ਨਹੀਂ ਸੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਸੀਗਾ, ਹਾਜ਼ਰ ਨਾਜ਼ਰ ਸੀ, ਉਹਨੂੰ ਜਾਣ ਕੇ ਜਿੱਥੇ ਮੈਂ ਨਹੀਂ ਸੀ ਨਾ ਬੈਠਦਾ ਵੀਰ ਜੀ, ਮੈਂ ਇਹਨੂੰ ਉੱਥੇ ਵੀ ਬਿਠਾਇਆ। ਵੱਡੀਆਂ ਵੱਡੀਆਂ ਮੀਟਿੰਗਾਂ ਦੇ ਵਿੱਚ ਮੈਂ ਇਸ ਬੰਦੇ ਨੂੰ ਬਿਠਾਇਆ। ਕਮਾਲ ਦੀ ਗੱਲ ਤੇ ਹੈਗੀ ਆ ਕਿ ਦਿੱਲੀ 'ਚ ਮੀਟਿੰਗ ਆ ਮੇਰੀ, ਚੰਡੀਗੜ੍ਹ ਦੇ ਵਿੱਚ ਮੀਟਿੰਗ ਆ, ਜਾਂ ਕਿਸਾਨ ਭਵਨਾਂ 'ਚ ਵੱਡੀਆਂ ਜਮਾਨ ਵਿੱਚ।
ਉਹ ਕਹਿੰਦੇ ਐਸਕੇਐਮ ਦੇ ਖਿਲਾਫ ਕੰਮ ਕਹਿੰਦੇ ਕਾਰਵਾਈ ਕੀਤੀ ਜਾ ਰਹੀ, ਉਹਨਾਂ ਨੇ ਵੀ ਇਲਜ਼ਾਮ ਲਗਾਏ ਨੇ।
ਬਿਲਕੁਲ ਵੀਰ ਜੀ, ਇੱਕ ਸਾਂਝਾ ਕਿਸਾਨ ਮਜ਼ਦੂਰ ਮੋਰਚਾ ਬਣਾਇਆ ਸੀ 100 ਸੰਗਠਨਾਂ ਦਾ। ਕਮਾਲ ਦੀ ਗੱਲ ਤੇ ਹੈਗੀ, ਕਾਹਦੇ ਵਾਸਤੇ? ਇਹਨਾਂ ਦੋਵਾਂ ਧਿਰਾਂ ਨੂੰ ਜੋੜਨ ਵਾਸਤੇ ਇੱਕ ਵਿੱਚ ਵੀ ਦੋਵੇਂ ਜਾਣੇ ਕਿਸੇ ਤਰੀਕੇ ਦੇ ਨਾਲ, ਜਿਹੜਾ ਡੱਲੇਵਾਲ ਜੀ ਅੱਡ ਚੱਲ ਰਹੇ ਨੇ, ਵੱਡਾ ਐਸਕੇਐਮ ਅੱਡ ਚੱਲ ਰਿਹਾ, ਉਹਨਾਂ ਨੂੰ ਇਕੱਠਾ ਕਰਨ ਵਾਸਤੇ ਇੱਕ ਅਸੀਂ ਜਿਹੜਾ ਹੈ ਉੱਥੇ ਅਸੀਂ ਇੱਕ ਮੀਟਿੰਗ ਕਰਕੇ ਔਰ ਸਾਂਝਾ ਮੋਰਚਾ 13 ਤਰੀਕ ਨੂੰ ਦਿੱਲੀ ਦੇ ਵਿੱਚ ਬਿਠਾਇਆ। ਔਰ ਉਹਦੇ ਵਿੱਚ ਕੁਝ ਲੋਕ ਜਿਹੜੇ ਸਨ, ਦੇਖੋ ਜੀ ਰਾਜਨੀਤੀ ਹਰ ਹਰ ਵਿੱਚ ਹੁੰਦੀ ਆ, ਵਿੱਚ ਉੱਥੇ ਵੀ ਇਹਦਾ ਈਐਮ ਦੇ ਵਿੱਚ ਉੱਥੇ ਸਾਡਾ ਸਭ ਤੋਂ ਵੱਡਾ ਨਾਲ ਮੁੱਦਾ ਹੈਗਾ ਈਐਮ ਦਾ ਵੀ ਸੀਗਾ ਬਈ ਜਿਹੜਾ ਇੱਕ ਬੈਲਟ ਪੇਪਰ ਦੇ ਉੱਤੇ ਹੋਵੇ ਤੇ ਉਹ ਜਿਹੜਾ ਸਭ ਤੋਂ ਵਧੀਆ ਜਿਹੜਾ ਬੈਲਟ ਪੇਪਰ ਦੇ ਉੱਤੇ ਹੋਏਗਾ ਉਹ ਅੱਛੀ ਤੇ ਸੁੱਚੀ ਸਰਕਾਰ ਆਏਗੀ, ਵਧੀਆ ਕੁਝ ਕੋਈ ਫੈਸਲਾ ਜਿਹੜੇ ਨੇ।
ਹੁਣ ਤੁਹਾਡਾ ਡਿਮਾਂਡ ਕੀ ਕਰਨ, ਅਗਲਾ ਸਟੈਪ ਕੀ ਤੁਹਾਡਾ?
ਬਈ ਮੇਰਾ ਹੁਣ ਅਗਲਾ ਸਟੈਪ ਇਹ ਹੈਗਾ ਕਿ ਵੀ ਤੂੰ ਇੱਕ ਤੇ ਉਹਨੇ ਅੰਨਦਾਤਾ ਦਾ ਨਾਂ ਲਿਆ, ਇਸ ਚੀਜ਼ ਦੇ ਉੱਤੇ ਬੜਾ ਵੱਡਾ ਇੱਕ ਇਫੈਕਟ, ਤੂੰ ਕੋਈ ਕਰਨਾ ਹੀ ਚਾਹ ਰਿਹਾ ਆਪਣੀ ਕੋਈ ਜ਼ਿੰਦਗੀ ਵਾਸਤੇ, ਕੋਈ ਪੈਸਾ ਇਕੱਠਾ ਕਰਨਾ ਚਾਹੁੰਦਾ, ਤੂੰ ਮੈਨੂੰ ਕਹਿ ਬਈ ਮੈਨੂੰ ਪੈਸਾ ਚਾਹੀਦਾ। ਮੈਂ ਕਹਿੰਦਾ ਮੈਂ ਆਪਣੇ ਪਿਓ ਦਾ ਨਹੀਂ ਲੱਖ 2 ਲੱਖ ਰੁਪਏ ਤੁਹਾਡੇ ਨਾਲ ਕਹਿੰਦਾ ਮੈਂ ਚੱਕ ਸਵੇਰੇ ਕੱਟ ਕੇ ਨਾ ਦੇ ਦਾਂ ਤੇ ਫਿਰ ਤੂੰ ਆਖਿਆ ਜੇ ਦਰਬਾਰ ਸਾਹਿਬ ਦੇ ਵਿੱਚ ਇਹ ਸਹੁੰ ਚੁੱਕ ਜਾਵੇ ਬਈ ਗੁਰੂ ਹਾਜ਼ਰ ਨਾਜ਼ਰ ਕਰਕੇ ਤੂੰ ਸਹੁੰ ਚੱਕ ਕੇ ਤੂੰ ਬੱਚਿਆਂ ਦੀ ਸਹੁੰ, ਤੂੰ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਚੱਕ ਕੇ ਐਡਾ ਵੱਡਾ ਢਾਹ ਲਾਣੀ। ਅਰੇ ਪੈਸਾ ਤੇ ਯਾਰ ਕੰਜਰੀਆਂ ਕੋਲ ਵੀ ਬੜਾ, ਨਚਾਰਾ ਕੋਲ ਵੀ ਬੜਾ, ਪਰ ਐਦਾਂ ਗੁਰੂ ਘਰ ਨੂੰ ਢਾਹ ਲਾ ਕੇ ਮੈਂ ਦਿਲ ਦਿਖਾ ਕੇ ਸਾਡੇ ਅੰਨਦਾਤਾ ਦੇ ਆਲ ਇੰਡੀਆ 'ਚ ਮੈਸੇਜ ਗਿਆ ਕਿ ਪ੍ਰਧਾਨ ਜੀ, ਇੱਕ ਐਡਾ ਜਿਹੜੇ ਬੰਦੇ ਦੇ ਤੁਸੀਂ ਐਡਾ ਵੱਡਾ ਇੱਕ ਬਹੁਤ ਵੱਡਾ ਤੁਸੀਂ ਇੱਕ ਭਰੋਸਾ ਕਰਕੇ ਅੱਜ ਉਹੀ ਬੰਦਾ ਤੁਹਾਡੇ ਤੇ ਲਿਜਾ ਰਿਹਾ, ਇਲਜ਼ਾਮ ਲਾ ਰਿਹਾ। ਦਿੱਲੀ ਦੇ ਵਿੱਚ 14 ਤਰੀਕ ਨੂੰ ਬਾਊ ਜੀ, 13 ਤਰੀਕ ਨੂੰ ਮੇਰੇ ਉੱਥੇ ਜਾਂਦਾ ਦਿੱਲੀ ਦੇ ਵਿੱਚ, ਜਦੋਂ ਜਾਂਦਾ ਤੇ ਜਾ ਕੇ ਰਕਾਬਗੰਜ ਗੁਰਦੁਆਰੇ ਦੇ ਵਿੱਚ ਇਹਨੂੰ ਮੈਂ ਕਮਰਾ ਹੀ ਦਵਾਉਂਦੇ ਆ, ਉੱਥੇ ਰਹਿੰਦਾ। ਤੇ ਸਵੇਰੇ 14 ਤਰੀਕ ਨੂੰ ਵੀਰ ਜੀ ਅਸੀਂ ਉੱਥੇ ਆਉਣਾ ਸੀ, 500 ਦਾ ਕਾਫਲਾ ਮੈਂ ਹੁਣੇ ਤੁਹਾਨੂੰ ਵਿਖਾ ਸਕਦਾ ਵਾਂ, ਮੇਰੇ ਨਾਲ 14 ਤਰੀਕ ਤੋਂ ਜਾਂਦਾ ਹੈ ਤੇ 3 ਵਜੇ ਮੇਰੇ ਇੱਥੇ ਸਟੇਜ ਦੇ ਉੱਤੇ ਪਹੁੰਚਦਾ, 2:30 ਵਜੇ ਤੇ ਮੈਨੂੰ ਆ ਕੇ ਆਂਦਾ, ਪ੍ਰਧਾਨ ਜੀ ਆ ਜਿਹੜਾ ਨਾ ਮੈਂ ਫਲਾਣੀ ਜਗ੍ਹਾ ਤੇ ਜਾਮ ਲੱਗ ਗਿਆ। ਮੈਂ ਕਿਹਾ ਜਿਹੜੇ ਪੰਜਾਬ ਤੋਂ ਆਉਣਾ ਸੀ ਲੱਗ ਸਕਦਾ ਸੀ, ਪਰ ਤੂੰ ਤੇ ਦਿੱਲੀ ਦੇ ਵਿੱਚ ਮੇਰੇ ਕੋਲ ਇਕੱਠਾ ਰਾਤੀ ਇਕੱਠਾ ਕਰਕੇ ਤੇ ਤੂੰ ਸਵੇਰੇ ਕਿਵੇਂ ਆਇਆ? ਤੇ ਹੁਣ ਤੂੰ ਫੋਟੋਆਂ ਫਟਵਾ ਖਿਚਵਾ, ਮਜ਼ਾ ਲੈ, ਆਪਾਂ ਬਾਅਦ ਗੱਲ ਕਰਾਂਗੇ। ਬਸ ਇਹਨੂੰ ਪਤਾ ਲੱਗ ਗਿਆ ਵੀ ਹੁਣ ਪ੍ਰਧਾਨ ਜੀ ਜਿਹੜੇ ਨੇ ਮੈਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਗੱਲ ਨਹੀਂ ਕਰ ਰਹੇ। ਉਸ ਗੱਲ ਨੂੰ
ਕੀ ਡਿਮਾਂਡ ਕਰਨਾ ਚਾਹੁੰਦੇ ਹੋ? ਸਟੈਪ ਕੀ ਅਗਲਾ?
ਹੁਣ ਸਟੈਪ ਮੇਰਾ ਇਹ ਹੈ ਕਿ ਵੀ ਇਹ ਲੋਕ ਇਹ ਤੋਂ ਬਚਣ, ਖਾਸ ਕਰਕੇ ਲੋਕ ਇਹਦੇ ਤੋਂ ਬਚਣ। ਇਹ ਜਿਹੜਾ ਬਾਹਰ ਵੇਖਣ ਨੂੰ ਇੱਕ ਬਹੁਤ ਵੱਡਾ ਚਿਹਰਾ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ। ਜੇ ਗੁਰਮੁਖ ਗਲਤ ਹੈ ਤੇ ਮੈਂ ਕਹਿੰਦਾ ਗੁਰਮੁਖ ਨੂੰ ਚਿਹਰੇ ਦੇ ਵਿੱਚ ਖੜਾ ਕਰਕੇ ਗੋਲੀ ਮਾਰ ਦੇ ਲੱਤ ਦੇ ਵਿੱਚ, ਜੇ ਮੈਂ ਨਾ ਮਰੋ ਆਪਣੇ ਪਿਓ ਦਾ ਨਹੀਂ, ਮੈਂ ਆਪਣੇ ਆਪ ਨੂੰ ਮਾਰ ਲਾਂਗਾ। ਤੇ ਨਹੀਂ ਤੇ ਇਹ ਬੰਦਾ ਐਡਾ ਵੱਡਾ ਜੀ ਤੇ ਕਿਸੇ ਨਾਲ ਮੇਰੇ ਨਾਲ ਧੋਖਾ ਕੀਤਾ ਸੋ ਨਾ ਕਰੀ ਲਾ। ਮੈਂ ਇੱਕ ਗੱਲ ਤੁਹਾਨੂੰ ਕਹਿਣਾ ਚਾਹੁੰਦਾ, ਜਿਹੜਾ ਖੂਨ ਇਹ ਲੋਕਾਂ ਦਾ ਕੱਢ ਕੇ ਵੇਚਦਾ ਪਿਆ, ਉਹ ਸਮਾਂ ਜਿਹਾ ਬੀਜੇ ਸੋ ਲੂਣਾ, ਕਰਮ ਸੰਦੜਾ ਖੇਤ, ਕਰੁੱਤਾ ਬੀਜ ਬੀਜੇ ਨਾ ਜਨਮੇ ਸਭ ਲਾਹਾ ਮੁੱਲ ਗਵਾਇਂਦਾ। ਇਹ ਜਿਵੇਂ ਖੂਨ ਇਹ ਕਰਦਾ ਪਿਆ ਨਾ, ਧੋਖਾ ਕੀਤਾ ਨਾ ਸੱਚੇ ਬੰਦੇ ਨਾਲ, ਇਹ ਬੋਤਲਾਂ ਤੁਹਾਡੇ ਮੈਂ ਚੈਨਲ ਦੇ ਮਾਧਿਅਮ ਤੇ ਕਹਿੰਦਾ ਚੜਨਗੀਆਂ। ਇਹ ਕਦੋਂ ਚੜੇਗਾ ਗੁਰੂ ਅਰਜਨ ਦੇਵ ਇਹ ਉਹਦੀ ਆ, ਉਹਦੀ ਕਚਹਿਰੀ 'ਚ ਮੇਰਾ ਫੈਸਲਾ ਉਹ ਕਰੇਗਾ ਇਹਦੇ ਨਾਲ ਜਿਹੜਾ ਕਿਸੇ ਨਾਲ ਕੋਈ ਇਦਾਂ ਕਰਦਾ।
ਜੀ, ਤੁਹਾਡਾ ਬੜਾ ਵੱਡਾ ਆਰੋਪ ਆ ਕਿ ਉਹਨੇ ਤੁਹਾਡੀ ਸੰਸਥਾ ਦਾ ਨਾਮ ਲੈ ਕੇ ਖੂਨ ਇਕੱਠਾ ਕੀਤਾ, ਵੇਚਿਆ।
ਬਿਲਕੁਲ ਇਹਦੀ ਕੋਈ ਕਲੀਅਰ ਨਹੀਂ ਆ। ਸਾਰੀ ਟੀਮ ਬੈਠੀ, ਜਿਹਦਾ ਵੀ ਤੁਸੀਂ ਬਿਆਨ ਦਿਓਗੇ, ਹਰ ਬਿਆਨ ਵਾਲਾ ਇਹਦੇ ਚੋਂ ਇੱਕੋ ਹੀ ਚੀਜ਼ ਬੋਲੇਗਾ ਕਿ ਪ੍ਰਧਾਨ ਜੀ ਤੁਸੀਂ ਕਿਹੜੇ ਬੰਦੇ ਨੂੰ ਫਿੱਟ ਕਰ ਲਿਆ। ਮੇਰਾ ਬਿਆਨ ਨਾ ਲਓ ਤੁਸੀਂ। ਇਹਨਾਂ ਸਾਰੇ ਸਾਗਰ ਸਾਹਿਬ ਨੇ, ਇਹ ਮੇਰੇ ਪ੍ਰਧਾਨ ਰਹੇ ਨੇ, ਇਹ ਸੀਨੀਅਰ ਮੀਤ ਪ੍ਰਧਾਨ ਸਨ, ਮਨਜੀਤ ਜੀ ਬੈਠੇ ਨੇ, ਕੈਪਟਨ ਸਾਹਿਬ ਬੈਠੇ ਨੇ, ਭਾਜੀ ਹੁਣੇ ਨਾਲ ਨੇ, ਦਲੀਪ ਸਿੰਘ ਬੈਠੇ ਨੇ, ਇਹ ਸਾਰੇ ਹੀ ਮੇਰੇ ਪੁਰਾਣੇ ਵਰਕਰ ਨੇ, ਇਹ ਸਾਰੇ ਹੀ ਬਾਹਰ ਕੱਢ ਦਿੱਤੇ।
ਅਗਲਾ ਐਕਸ਼ਨ ਪਲਾਨ ਕੀ ਸਰ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਜੀਤ ਸਿੰਘ ਅਰੋੜਾ ਹੈ। ਅੱਜ ਤੁਹਾਡੇ ਸਾਹਮਣੇ anndata kisan union ਦੇ ਨੈਸ਼ਨਲ ਪ੍ਰਧਾਨ ਦਾ gurmukhsinghvirk, ਜਿਨ੍ਹਾਂ ਨੇ ਅੱਜ ਇਹ ਸਪੈਸ਼ਲ ਪ੍ਰੈਸ ਕਾਨਫਰੰਸ ਸੱਦੀ ਹੈ, ਉਹਦਾ ਜਿਹੜਾ ਖਾਸ ਮਕਸਦ ਹੈ ਉਹ ਇਨਫੋਰਮ ਕਰਨਾ ਕਿ ਤਰਨਜੀਤ ਸਿੰਘ ਨਿਮਾਣਾ ਨਾਂ ਦਾ ਸ਼ਖਸ, ਜਿਹੜਾ ਕਿ ਖੂਨਦਾਨ ਦੇ ਨਾਮ ਤੇ ਧਾਰਮਿਕ ਚੋਲਾ ਪਾਇਆ ਹੋਇਆ ਹੈ ਔਰ ਵੱਖ-ਵੱਖ ਧਾਰਮਿਕ ਗੁਰਦੁਆਰਿਆਂ ਦੇ ਵਿੱਚ ਜਾ ਕੇ ਉੱਥੋਂ ਦੇ ਪ੍ਰਭਾਵ ਪਾਉਂਦਾ ਹੈ ਕਿ ਸ਼ਾਇਦ ਮੈਂ ਬੜਾ ਧਰਮੀ ਕਰਮੀ ਹਾਂ, ਉਸ ਦੀ ਆੜ ਹੇਠ ਸੰਤਾਂ ਦੇ ਜਿਵੇਂ ਨਾਨਕਸਰ ਗੁਰਦੁਆਰਾ ਸਾਹਿਬ ਤੇ ਹੋਰ ਗੁਰਦੁਆਰਾ ਸਾਹਿਬ 'ਚ ਉਹ ਬਲੱਡ ਕੈਂਪ ਲਾਉਂਦਾ ਹੈ ਤੇ ਸ਼ੋਕ ਇਹ ਆਪਣਾ ਸ਼ੋਅ ਕਰਦਾ ਕਿ ਮੈਂ ਨਿਸ਼ਕਾਮ, ਉਹਨੇ ਆਪਣੀ ਡੀਪੀ 'ਚ ਵੀ ਲਿਖਿਆ ਕਿ ਨਿਸ਼ਕਾਮ ਸੇਵਾ ਕਰ ਰਿਹਾ, ਜਦ ਕਿ ਨਿਸ਼ਕਾਮ ਦਾ ਮਤਲਬ ਹੁੰਦਾ ਕਿ ਜੇ ਤੁਸੀਂ ਫ੍ਰੀ ਖੂਨ ਲੈ ਰਹੇ ਹੋ ਤੇ ਫ੍ਰੀ ਖੂਨ ਸੰਗਤਾਂ ਨੂੰ ਦਿਓਗੇ। ਲੇਕਿਨ ਉਹਦੇ ਕੋਲੋਂ ਅੱਜ ਤੱਕ ਕਿਸੇ ਵੀ ਸੱਜਣ ਨੇ ਪਤਾ ਕਰ ਲਿਓ, ਕੋਈ ਵੀ ਕਿਸੇ ਨੂੰ ਖੂਨ ਦੀ ਲੋੜ ਪਈ ਹੈ ਤੇ 1550 ਰੁਪਏ ਤੋਂ ਲੈ ਕੇ 2000 ਰੁਪਏ ਤੱਕ ਖੂਨ ਦੀ ਬੋਤਲ ਦੇ ਪੈਸੇ ਲੈਂਦੇ ਆ। ਉਹ ਕਹਿੰਦਾ ਜੀ ਇਹ ਜਿਹੜੇ ਬਲੱਡ ਜਿਹੜੇ ਨੇ ਉਹ ਬੈਂਕ ਉਹ ਲੈਂਦੇ ਨੇ ਟੈਸਟਾਂ ਦੇ ਪੈਸੇ, ਜਦ ਕਿ ਸਿਵਲ ਹਸਪਤਾਲ ਫਿਰ 300 ਚ ਕਿਵੇਂ ਖੂਨ ਦੇ ਰਿਹਾ, ਰੈੱਡ ਕਰਾਸ ਕਿੱਦਾਂ 200 ਰੁਪਏ ਚ ਖੂਨ ਦੇ ਰਿਹਾ। ਜੇ ਇਹ ਬੋਤਲ ਨਿਮਾਣੇ ਦੇ ਥਰੂ ਜਾਏਗੀ ਉਹਦਾ ਰੇਟ ਹੋਏਗਾ 1550 ਰੁਪਏ। ਜੇ ਉਹੀ ਬੋਤਲ ਡਾਇਰੈਕਟ ਤੁਸੀਂ ਹਸਪਤਾਲ ਤੋਂ ਜਾਓਗੇ ਤਾਂ 1200 ਮੰਗਣਗੇ, ਉਹੀ ਹਸਪਤਾਲ ਸਿਵਲ 'ਚ ਚੱਲ ਜਾਓਗੇ ਤਾਂ 300 ਦੀ ਮਿਲੇਗੀ। ਇਹਦਾ ਮਤਲਬ ਕਲੀਅਰ ਹੈ ਕਿ ਉਹ ਪੈਸੇ ਜਿਹੜੇ ਆ ਉਹ ਇਹਨਾਂ ਨੂੰ ਆਉਂਦੇ ਆ, ਰਿਫਰੈਸ਼ਮੈਂਟ ਫੰਡ ਦੇ ਨਾਂ ਤੇ ਵੱਖਰੇ ਆਉਂਦੇ ਆ। ਇਹ ਉਸ ਇੱਕ ਚੋਲਾ ਪਹਿਨਿਆ ਹੋਇਆ ਜਿਹਦੇ ਨੂੰ ਮੁੱਖ ਬਣਾ ਕੇ ਉਹਨੇ ਆਪਣਾ ਪ੍ਰਭਾਵ ਰੱਖਿਆ। ਇਸੇ ਗੱਲ ਕਰਕੇ ਉਹਨਾਂ ਦਾ ਪ੍ਰਭਾਵ ਦੇਖ ਕੇ ਸ਼ਾਇਦ ਗੁਰਮੁਖ ਸਿੰਘ ਵਿਰਕ ਜੀ ਨੇ ਉਹਨਾਂ ਨੂੰ ਪੰਜਾਬ ਦੀ ਪ੍ਰਧਾਨਗੀ ਦਿੱਤੀ ਸੀ, ਪਰ ਉਹਨੂੰ ਰਾਸ ਨਹੀਂ ਆਈ। ਹੰਕਾਰਿਆ ਹੋਇਆ ਮਨੁੱਖ ਹੈ ਤੇ ਉਹਨੇ ਉਹੀ ਕਰ ਦਿਖਾਇਆ। ਅੱਜ ਜਿਹੜੇ ਬੂਟੇ ਨੂੰ ਇਹਨਾਂ ਨੇ ਲਾਇਆ ਸੀ, ਅੱਜ ਇਹਨਾਂ ਦੇ ਉੱਤੇ ਹੀ ਚਿੱਕੜ ਉਛਾਲਿਆ ਉਹ ਪ੍ਰੈਸ ਕਾਨਫਰੰਸ ਕਰਕੇ। ਸੋ ਅਸੀਂ ਨਿੰਦਾ ਕਰਦੇ ਹਾਂ ਇਹੋ ਜਿਹੇ ਬੰਦੇ ਨੂੰ, ਸਮਾਜ ਦੇ ਵਿੱਚ ਜਿਹੜਾ ਗਲਤ ਕੰਮ ਕਰ ਰਿਹਾ, ਇਹਦੀ ਅਸੀਂ ਘੋਰ ਨਿੰਦਾ ਕਰਦੇ ਹਾਂ। ਉਸ ਦਾ ਗੁਰਮੁਖ ਸਿੰਘ ਵਿਰਕ ਉਹਨਾਂ ਨੂੰ ਬੇਨਤੀ ਕਰਦੇ ਹਾਂ, ਇਹਨਾਂ ਨੇ ਅੱਜ ਨਹੀਂ 2-3 ਦਿਨ ਪਹਿਲਾਂ ਉਹਨੂੰ ਬਰਖਾਸਤ ਕਰਤਾ ਸੀ। ਇਹਨਾਂ ਨੇ 31 ਤਰੀਕ ਨੂੰ ਬਰਖਾਸਤ ਕਰਤਾ ਸੀ। ਉਹਨੇ ਆਪਣੀ ਇੱਜ਼ਤ ਬਚਾਉਣ ਵਾਸਤੇ ਜਿਹੜਾ ਉਹ ਕੱਲ ਪ੍ਰੈਸ ਕਾਨਫਰੰਸ ਕਰਕੇ ਕਿ ਜੀ ਮੈਂ ਅਸਤੀਫਾ ਦੇਣਾ, ਜਦ ਕਿ ਅਸਤੀਫਾ ਉਹਨਾਂ ਨੇ ਨਹੀਂ ਦਿੱਤਾ, ਇਹਨਾਂ ਨੇ ਪਹਿਲੇ ਕਰ।
ਗਲਤ ਵਿਸ਼ੇ ਨਾਲ ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਈ ਰੋਸ਼ਨ ਸਿੰਘ ਸਾਗਰ, ਜੋ ਕਿ ਅੱਜ ਤੋਂ ਕੁਝ ਮਹੀਨੇ ਪਹਿਲਾਂ anndata kisan union ਸੀਨੀਅਰ ਮੀਤ ਪ੍ਰਧਾਨ ਪੰਜਾਬ ਸੀ, ਪਰ ਉੱਥੇ ਗੱਲ ਇਹ ਚੱਲੀ ਵੀ ਅਸੀਂ ਆਪਣੀ ਇੱਕ ਸੱਚੀ ਸੁੱਚੀ ਸੇਵਾ ਨਿਭਾਉਣ ਦਾ ਸਾਡੇ ਮਨ 'ਚ ਵਿਲਵਲਾ ਜਾਗਿਆ। ਇੱਕ ਬਹੁਤ ਹੀ ਰੱਬ ਰੰਗੀ ਰੂਹ ਸਾਨੂੰ ਮਿਲੀ ਸਾਡੇ ਨੈਸ਼ਨਲ ਪ੍ਰਧਾਨ ਸਰਦਾਰ ਬਹਾਦਰ ਸਰਦਾਰ ਗੁਰਮੁਖ ਸਿੰਘ ਵਿਰਕ ਸਾਹਿਬ ਜੀ। ਇਹਨਾਂ ਦੇ ਆਸ਼ੀਰਵਾਦ ਨਾਲ ਅਸੀਂ ਕੰਮ ਆਰੰਭਿਆ, ਪਰ ਮੈਨੂੰ ਲੱਗਦਾ ਵੀ ਜਿਸ ਤਰ੍ਹਾਂ ਅਰੋੜਾ ਸਾਹਿਬ ਨੇ ਜੋ ਵੀ ਦੱਸਿਆ, ਮੇਰੇ ਬਾਕੀ ਬਚਿਆ ਹੀ ਨਹੀਂ ਮੇਰੇ ਦੱਸਣ ਜੋਗੇ। ਤੇ ਅਸੀਂ ਉਹ ਥੋੜ੍ਹਾ ਜਿਹਾ ਜਦੋਂ ਸਾਨੂੰ ਜਿਉਂ ਜਿਉਂ ਪਤਾ ਲੱਗਿਆ, ਕਿਉਂਕਿ ਇਹ ਉਹਨਾਂ ਦੇ ਕੈਂਪਾਂ 'ਚ ਕਾਫੀ ਨੇੜੇ ਰਹੇ ਨੇ, ਜਿਹੜੇ ਉਹਨਾਂ ਦੇ ਲੱਗਦੇ ਨੇ ਬਲੱਡ ਕੈਂਪ, ਉਹਦੇ ਬਹੁਤ ਨੇੜੇ ਰਹੇ ਨੇ। ਉਹ ਨਾਲ ਨਾਲ ਸਾਨੂੰ ਵੀ ਸੂਚਿਤ ਹੁੰਦਾ ਰਿਹਾ, ਕਿਉਂਕਿ ਅਸੀਂ ਜਦੋਂ ਇੱਕ ਟੀਮ ਬਣ ਗਈ ਸਾਡੀ, ਉਹ ਟੀਮ ਬਣਨ ਕਰਕੇ ਉਹਦੇ ਮਨ 'ਚ ਆਇਆ ਵੀ ਨਾ ਹੋਵੇ ਕਿਸੇ ਨਾ ਕਿਸੇ ਕਾਰਨ ਇਹਨਾਂ ਬੰਦਿਆਂ ਨੂੰ ਰਾਹ 'ਚੋਂ ਦੂਰ ਕਰੀਏ। ਤੇ ਉੱਥੇ ਬਸ ਸਾਡਾ ਕੋਈ ਥੋੜ੍ਹਾ ਜਿਹਾ ਵੀ ਆਪਸ ਵਿੱਚ ਬਸ ਮਤਭੇਦ ਚੱਲਣੇ ਸ਼ੁਰੂ ਹੋ ਗਏ। ਉਹਨੇ ਬਿਨਾਂ ਵਜ੍ਹਾ ਤੋਂ, ਅੱਜ ਪ੍ਰਧਾਨ ਸਾਹਿਬ ਬੈਠੇ ਨੇ, ਬਿਨਾਂ ਕਿਸੇ ਗੱਲ ਤੋਂ ਸਾਡੇ ਤੇ ਨਾ ਕੋਈ ਐਲੀਗੇਸ਼ਨ, ਨਾ ਕੋਈ ਸਾਨੂੰ ਇਹ ਵੀ ਹੈ ਨਹੀਂ ਕੋਈ ਸਾਨੂੰ ਅਥਾਰਟੀ ਲੈਟਰ ਉਹਨੇ ਦਿੱਤਾ ਹੋਵੇ ਜਿਹੜਾ ਸਾਨੂੰ ਕੱਢਣ ਲੱਗਾ। ਉਹਨੇ 14 ਅਖਬਾਰਾਂ 'ਚ ਨੈਸ਼ਨਲ 'ਚ ਸਾਨੂੰ ਮਿਹਨਤ ਭਾਈ ਮਨਜੀਤ ਸਿੰਘ ਜੀ ਨੂੰ ਦੋਨਾਂ ਨੂੰ, ਮਤਲਬ ਕਿ ਇਹ ਕਹਿ ਲਓ ਵੀ ਕਿੱਡੀ ਵੱਡੀ ਮਾੜੀ ਗੱਲ ਹੈ ਵੀ ਕਿਸੇ ਨੂੰ ਜਲੀਲ ਕਰਨ ਵਾਲਾ ਹੀ ਕੰਮ ਹੋ ਗਿਆ। ਅਸੀਂ ਸਮਾਜ ਵਿੱਚ ਵਿਚਰਨ ਵਾਲੇ ਬੰਦੇ ਆ। ਪੰਜ ਚਾਰ ਸੰਸਥਾਵਾਂ ਦਾ ਮੈਂ ਪੰਜਾਬ ਦਾ ਕਿਸੇ ਦਾ ਮੁੱਖ ਬੁਲਾਰਾ ਆ, ਕਿਸੇ ਦਾ ਕੁਛ ਹੈ, ਪਰ ਇਹ ਬੜੀ ਵੱਡੀ ਸਾਨੂੰ ਠੇਸ ਪਹੁੰਚੀ। ਚਲੋ ਪ੍ਰਧਾਨ ਸਾਹਿਬ ਨੇ ਕਿਹਾ ਕੋਈ ਗੱਲ ਨਹੀਂ, ਇਹਨੂੰ ਆਪਾਂ ਕਰ ਲਾਂਗੇ ਕਲੋਜ਼।
ਲਾਸਟ ਵਿੱਚ ਕੀ ਕਹਿਣਾ ਚਾਹੋਗੇ?
ਆਖਰ ਫਿਰ ਸਾਨੂੰ ਹਾਰ ਕੇ ਮੈਨੂੰ ਇੱਥੋਂ ਪਾਸੇ ਹੋਣਾ ਪਿਆ।
ਤੇ ਬਾਕੀ ਇਹ ਵੀ ਸਾਡੇ ਪ੍ਰਧਾਨ ਸਾਹਿਬ ਜੋ ਵੀ ਅੱਜ ਲੈ ਕੇ ਆਏ ਨੇ, ਇਹ ਸੱਚੇ ਤੇ ਸੁੱਚੇ ਇਨਸਾਨ ਨੇ। ਜੋ ਇਹਨਾਂ ਨੇ ਕਿਹਾ ਆਪਣੀ ਮੀਡੀਆ ਰਾਹੀਂ, ਇਹਦਾ ਇੱਕ ਵੀ ਸ਼ਬਦ ਜਿਹੜਾ ਉਹ ਕੋਈ ਐਸਾ ਨਹੀਂ ਵੀ ਜਿਹੜਾ ਕੋਈ ਬਣਾਵਟੀ ਕੀਤਾ ਹੋਵੇ। ਜੋ ਅਰੋੜਾ ਸਾਹਿਬ ਨੇ ਕਿਹਾ, ਜੋ ਸਾਰਿਆਂ ਨੇ ਕਿਹਾ, ਬਿਲਕੁਲ ਸੱਚ ਹੈ।
anndata kisan union ਦਾ ਵਾਈਸ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਵੀ ਜਿੰਨੇ ਨਿਮਾਣਾ ਸਾਹਿਬ ਦਾ ਅਸੀਂ ਸਤਿਕਾਰ ਕਰਦੇ ਆ, ਵੀ ਜਿੰਨੇ ਵੀ ਇਹਨੇ ਡਰਾਈਵਰਾਂ ਦੇ, ਟੈਕਸੀ ਡਰਾਈਵਰਾਂ ਦੇ ਕਾਰਡ ਬਣਾਏ ਆ, ਉਹ ਕਾਰਡ ਸਾਡੇ ਆਫਿਸ 'ਚ ਜਮ੍ਹਾਂ ਕਰਾਵੇ ਰਾਜਪੁਰੇ। ਔਰ ਜਿੰਨੇ ਵੀ ਮਤਲਬ ਇਹਨਾਂ ਨੇ ਲੋਕਾਂ ਤੋਂ ਪੈਸੇ ਲਏ ਆ, ਸਾਡੇ ਕਾਰਡ anndata kisan union ਦੇ ਸਾਨੂੰ ਵਾਪਸ ਹੋਣੇ ਚਾਹੀਦੇ ਆ, ਨਹੀਂ ਤਾਂ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਔਰ ਜਿਹੜਾ ਕੰਮ ਇਹਨੇ ਫੜਿਆ ਸਮਾਜ ਦੇ ਵਿੱਚ, ਅਸੀਂ ਵੈਸੇ ਵੀ ਉਸ ਚੀਜ਼ ਦੇ ਖਿਲਾਫ ਆ, ਬਿਲਕੁਲ ਖਿਲਾਫ ਆ, ਕਿਉਂਕਿ ਜਿਹੜਾ ਇਹ
ਟੋਲ ਬਚਣ ਦੇ ਲਈ ਵਰਤੇ, ਟੋਲ ਬਚਣ ਤੋਂ ਵਰਤੇ ਜਾ ਰਹੇ ਨੇ ਕਾਰਡ, ਟੋਲ ਬਚਣ
ਹਾਂਜੀ,
ਇਹ ਟੋਲ ਬਚਾਉਣ ਨੂੰ ਲੈ ਕੇ ਕਾਰਡ ਵਰਤੇ ਜਾ ਰਹੇ ਜੀ।
ਲਈ ਵਰਤੇ ਜਾਂਦੇ।
ਬਿਲਕੁਲ ਜੀ ਬਿਲਕੁਲ।
ਇਹ ਟੋਲ ਨੂੰ ਸਿਰਫ ਬਚਾਉਣ ਲਈ ਸਾਡੇ ਕੋਲ ਟੋਲ ਟੈਕਸਾਂ ਤੋਂ ਟੈਲੀਫੋਨ ਆਇਆ, ਇਹਨਾਂ ਨੇ ਹਜ਼ਾਰਾਂ ਦੀ ਗਿਣਤੀ 'ਚ ਕਾਰਡ ਬਣਾਏ ਆ, 2-2 ਹਜ਼ਾਰ, 4-4 ਹਜ਼ਾਰ ਟੈਕਸੀ ਡਰਾਈਵਰ ਤੋਂ ਲੈ ਕੇ ਕਾਰਡ ਬਣਾਏ ਆ। ਹੁਣ ਅੰਨਦਾਤਾ ਦਾ ਨਾਮ ਯੂਜ਼ ਕਰਕੇ ਪਿੱਛੇ ਮਜ਼ਦੂਰ ਲਾ ਕੇ ਕੋਈ ਹੋਰ ਮਤਲਬ ਠੱਗੀ ਠੋਰੀ ਦਾ ਸਾਧਨ ਬਣਾ ਰਿਹਾ ਔਰ ਇਨਸਾਨੀਅਤ ਦੇ ਨਾਂ ਤੇ ਲੋਕਾਂ ਨੂੰ ਸੰਦੇਸ਼ ਦੇ ਰਿਹਾ। ਅਸੀਂ ਸ਼੍ਰੋਮਣੀ ਕਮੇਟੀ ਔਰ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਨੂੰ ਵੀ ਲੈਟਰ ਲਿਖਾਂਗੇ ਵੀ ਜਿਹੜਾ ਗੁਰਦੁਆਰੇ 'ਚ ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਬਿਲਕੁਲ ਨਹੀਂ ਹੋਣ ਦਿਆਂਗੇ। ਜੋ ਇਹਨੇ ਖੇਡ ਰਚਾਈ ਹੋਈ ਹੈ, ਜੋ ਵੀ ਇਹ ਖੂਨ ਵੇਚਦਾ ਔਰ ਜੋ ਵੀ ਇਹ ਰਾਜਨੀਤੀ ਕਰਦਾ, ਇਹਦਾ ਬਿਲਕੁਲ ਸਖਤ ਵਿਰੋਧ ਕਰਾਂਗੇ। ਪਰਚਾ ਦਰਜ ਕਰਾਉਣਾ ਪਿਆ, ਪਰਚਾ ਦਰਜ ਕਰਾਵਾਂਗੇ, ਤੇ ਜੇ ਬੰਦੇ ਦਾ ਪੁੱਤ ਨਾ ਬਣਿਆ ਤੇ ਜਥੇਬੰਦੀ ਵੱਲੋਂ ਸਾਡੀਆਂ ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ, ਬਾਬਾ ਧੰਨਾ ਜੀ, ਭਗਤ ਤਰਨਾ ਦਲ, ਭਾਈ ਮਨੀ ਸਿੰਘ ਇੰਟਰਨੈਸ਼ਨਲ ਮਿਸ਼ਨ ਤੇ ਟਰਸਟ ਵੱਲੋਂ ਜੇ 45 ਕਿਲੋ ਦਾ ਸੰਗਲ ਮਾਰ ਕੇ ਤੇ ਜਨਤਾ ਦੇ ਸਾਹਮਣੇ ਨਾ ਜੱਗ ਜ਼ਾਹਰ ਕੀਤਾ ਤੇ ਮਜ਼ਾ ਨਹੀਂ ਆਉਣਾ, ਕਿਉਂਕਿ ਮੈਂ ਵੀ ਇੱਕ ਸੰਸਥਾ ਚਲਾ ਰਿਹਾ, ਸ਼੍ਰੋਮਣੀ ਸ਼ਹੀਦ ਭਾਈ ਸਾਹਿਬ ਭਾਈ ਮਨੀ ਸਿੰਘ ਇੰਟਰਨੈਸ਼ਨਲ ਮਿਸ਼ਨ। ਅਸੀਂ ਇਹ ਸਮਾਜ ਦੇ ਵਿੱਚ ਬਿਲਕੁਲ ਨਹੀਂ ਹੋਣ ਦੇਣਾ, ਨਸਲਾਂ ਤੇ ਫਸਲਾਂ ਨੂੰ ਬਚਾਉਣਾ।
ਧੰਨਵਾਦ ਜੀ।
ਇਹ ਸਾਡੀਆਂ ਜਥੇਬੰਦੀਆਂ 'ਚ ਵੜ ਕੇ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਖੂਨ ਵੇਚਦੇ, ਬਿਲਕੁਲ ਵੀ ਨਹੀਂ ਵੇਚਣ ਦਿਆਂਗੇ।
ਠੀਕ ਹੈ।